ਅਸੀਂ ਪਾਰਲੀਮੈਂਟ ਸੀ ਤੇ ਮਾਨ ਸਾਹਿਬ ਚਲੇ ਗਏ ਗਿੱਦੜਬਾਹਾ ਹਲਕੇ ਦੇ ਦੋਦੇ ਪਿੰਡ ਤੇ ਸੋਥੇ ਦੀਆਂ ਨਹਿਰਾਂ ਤੇ, ਜਿੱਥੇ ਅਸੀਂ ਜੰਮੇ ਪਲੇ ਵੱਡੇ ਹੋਏ ਹਾਂ। ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਹਿਲੀ ਗੱਲ ਤਾਂ ਉਹ ਨਹਿਰ ਵਾਲਾ ਜਿਹੜਾ ਸੁਪਨਾ ਵੀ ਅਸੀਂ ਦਿਖਾਇਆ ਗਿਆ, ਕਿਉਂਕਿ ਜੇ ਬਾਈ ਇਲੈਕਸ਼ਨ ਨਾ ਹੁੰਦੀ, ਜੇ Raja Warring ਲੁਧਿਆਣਿਓਂ ਨਾ ਲੜਦਾ, ਐਮਪੀ ਨਾ ਬਣਦਾ, ਤਾਂ ਸ਼ਾਇਦ ਮਾਨ ਸਾਹਿਬ ਨੂੰ 2.5 ਸਾਲ ਇਹ ਚੇਤੇ ਨਹੀਂ ਆਉਣਾ ਸੀ ਵੀ ਦੋਦੇ ਤੇ ਸੋਥੇ ਪਿੰਡ ਦੀਆਂ ਨਹਿਰਾਂ ਤੇ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰਨੀ। ਪ੍ਰੈਸ ਕਾਨਫਰੰਸ ਕੀ ਕਹਿੰਦੇ ਹੈ? ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ ਹਾਂ, ਜਿਹਦੇ ਵਿੱਚ 2000 ਕਿਊਸਿਕ ਪਾਣੀ ਜਾਏਗਾ ਤੇ 22 ਬਲਾਕਸ ਨੂੰ ਇਹ ਨਹਿਰ ਪਾਣੀ ਦੇਗੀ। ਭਾਈ, ਮੈਨੂੰ ਤਾਂ ਨਹਿਰ ਕੱਢਣ ਤੇ ਕੋਈ ਇਤਰਾਜ਼ ਨਹੀਂ। ਮੈਂ ਕਹਿਣਾ ਹੈ ਕਿਉਂਕਿ ਜਿਹੜਾ ਸਰਫੇਸ ਵਾਟਰ ਹੈ ਸਾਡਾ, ਗਰਾਊਂਡ ਵਾਟਰ ਹੈ, ਇਹਦੇ ਤੇ ਬਹੁਤ ਸਾਰੀ ਹਰਦੀਪ ਕਿੰਗਰਾ ਜੀ ਨੇ ਬਹੁਤ ਵਿਸਤਾਰਪੂਰਕ ਜਾਣਕਾਰੀ ਹੈ ਇਹਨਾਂ ਨੂੰ, ਉਹ ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਬਹੁਤ ਮਾਹਿਰਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਪਾਣੀ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਹੈ, ਮੁੱਕ ਜਾਣਾ ਹੈ, ਇਹ ਨਾ ਹੋਵੇ ਰੇਗਿਸਤਾਨ ਬਣ ਜਾਏ। ਇਸ ਕਰਕੇ ਕਈ ਮਾਹਿਰ ਸਾਨੂੰ ਕਹਿੰਦੇ ਜੀਰੀ ਨਾ ਲਾਓ, ਝੋਨਾ ਨਾ ਲਾਓ, ਹੋਰ ਕੋਈ ਫਸਲਾਂ ਲਾਓ, ਪਰ ਸਰਕਾਰਾਂ ਨੇ ਕਦੇ ਬੰਦੋਬਸਤ ਕੀਤਾ ਨਹੀਂ ਕਿ ਕਿਵੇਂ ਡਾਈਵਰਸਿਫਿਕੇਸ਼ਨ ਹੋਵੇ। ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਹਿਣਾ ਕੈਨਾਲ ਵਾਟਰ ਜਿੰਨਾ ਮਿਲੇ ਉਨਾ ਹੀ ਥੋੜਾ, ਸਾਡੇ ਕੋਲ ਸ਼ਾਰਟੇਜ ਹੈ। ਇਹਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ। ਪਹਿਲਾਂ ਤਾਂ ਟੈਕਨੀਕਲ, ਫਿਰ ਦੂਜਾ ਇਹਦੇ ਤੇ ਸਮਾਜਿਕ ਤੇ ਆਰਥਿਕ, ਤੀਜਾ ਐਨਵਾਇਰਮੈਂਟ। ਇਹ ਤਿੰਨ ਚੀਜ਼ਾਂ ਅਗਰ ਇਹਦੇ ਤੇ ਵਿਚਾਰੀਆਂ ਜਾਣੀਆਂ ਚਾਹੀਦੀਆਂ ਤਦ ਨਹਿਰਾਂ ਨਿਕਲਦੀਆਂ। ਬੇਸਿਕਲੀ ਵੀ ਵਾਤਾਵਰਨ ਦਾ ਕਿੰਨਾ ਕੁ ਨੁਕਸਾਨ ਹੋਏਗਾ, ਦਰਖਤ ਕਿੰਨੇ ਵੱਢੇ ਜਾਣਗੇ, ਕਿਉਂਕਿ ਉਹ ਸਾਰੇ ਨਾਲ ਦਰਖਤ ਨੇ ਨਹਿਰ ਦੇ ਨਾਲ, ਜਿਹੜੀ ਰਾਜਸਥਾਨ ਫੀਡਰ ਦੇ ਨਾਲ ਇਹ ਨਹਿਰ ਕੱਢਣ ਦੀ ਗੱਲ ਕਰ ਰਹੇ ਨੇ, ਉਹ ਸਾਰਾ ਐਨਵਾਇਰਮੈਂਟ ਕਿੰਨਾ ਨੁਕਸਾਨ ਹੋਏਗਾ, ਉਹਦੇ ਤੇ ਵਿਚਾਰ ਕੀਤਾ ਜਾਂਦਾ ਪਹਿਲਾਂ। ਟੈਕਨੀਕਲ ਕਿੰਨੀ ਕੁ ਲਾਹੇਵੰਦ ਹੋਏਗੀ, ਪੰਜਾਬੀ 'ਚ ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ, ਜਿਹੜਾ 2000 ਕਿਊਸਿਕ ਪਾਣੀ ਲੈ ਕੇ 22 ਬਲਾਕਾਂ ਨੂੰ ਦੇਣਾ ਚਾਹੁੰਦੇ ਨੇ। ਆਲਰੇਡੀ ਰਾਜਸਥਾਨ ਫੀਡਰ ਦੇ ਵਿੱਚ ਪਾਣੀ ਜਾ ਰਿਹਾ ਹੈ 15,000 ਕਿਊਸਿਕ ਆਲਰੇਡੀ ਚੱਲ ਰਿਹਾ ਹੈ, ਜਿਹੜਾ ਰਾਜਸਥਾਨ ਫੀਡਰ 'ਚ ਰਾਜਸਥਾਨ ਨੂੰ ਸਾਡਾ ਪਾਣੀ ਜਾ ਰਿਹਾ। ਹੁਣ ਭਰੋਸੇਦਾਰ ਸੂਤਰਾਂ ਤੋਂ ਪਤਾ ਲੱਗਿਆ ਕਿ ਟੈਕਨੀਕਲੀ ਕੀ ਹੋਣਾ ਹੈ।
ਟੈਕਨੀਕਲ ਤਾਂ ਇਹ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ, ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਦਰਖਤ ਦੁਖਤ ਬਹੁਤ ਕੱਟੇ ਜਾਣੇ। ਮੈਂ ਤੁਹਾਨੂੰ ਕਿਹਾ ਐਨਵਾਇਰਮੈਂਟ ਦੀ ਗੱਲ ਕਰੀਏ, ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਠੀਕ ਨਹੀਂ ਹੋਏਗਾ। ਇਹ ਰਾਜਸਥਾਨ ਨਹਿਰ ਹੈ ਜਿਹੜਾ, ਇਹਦੇ ਖੱਬੇ ਪਾਸੇ ਜਿਹੜਾ ਏਰੀਆ ਹੈ, ਇਹ ਆਲਰੇਡੀ ਰਾਜਸਥਾਨ ਦੀ ਗਵਰਨਮੈਂਟ ਦਾ ਏਰੀਆ ਹੈਗਾ, ਕਿਉਂਕਿ ਜਦੋਂ ਉਹਨਾਂ ਨੇ ਨਹਿਰ ਇਹ ਕੱਢਣ ਪਹਿਲਾਂ ਬਣਾਈ ਸੀ, ਉਹਦੇ ਨਾਲ ਨਾਲ ਜ਼ਮੀਨ ਉਹਨਾਂ ਦੀ ਅਕਵਾਇਰ ਕੀਤੀ ਵੀ ਪੁਰਾਣੀ ਜ਼ਮੀਨ, ਕਿਤੇ ਉਹਨਾਂ ਦੇ ਕੁਆਟਰ ਸਨ, ਕਿਤੇ ਉਹਨਾਂ ਦੇ ਖਾਲੀ ਥਾਵਾਂ, ਲੇਕਿਨ ਉਹ ਸਾਰੀ ਜਗ੍ਹਾ ਤੇ ਨਹੀਂ ਹੈ, ਉਹ ਸਾਰੀ ਥਾਂ ਤੇ ਨਹੀਂ ਹੈ ਸਾਰੀ ਜ਼ਮੀਨ। ਹਾਂ, ਲੇਕਿਨ ਨਾਲ ਨਾਲ ਕਾਫੀ ਜਗ੍ਹਾ ਰਾਜਸਥਾਨ ਸਰਕਾਰ ਦੀ ਹੈਗੀ ਆ ਰਾਜਸਥਾਨ ਫੀਡਰ ਦੇ ਖੱਬੇ ਪਾਸੇ। ਹੁਣ ਇਹਦਾ ਟੈਕਨੀਕਲ ਪ੍ਰੋਬਲਮ ਕੀ ਹੈ ਕਿ ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ, ਇਹਨੂੰ ਕਹਿੰਦੇ ਆ ਹਰੀਕੇ ਬਹਿਰਾਜ, ਉੱਥੇ ਉਹ ਨੀਵਾਂ ਹੈ ਧਰਤੀ ਤੋਂ, ਉੱਥੇ ਸਾਨੂੰ ਲਿਫਟ ਕਰਕੇ ਪਾਣੀ ਹੈ ਜਿਹੜਾ ਉਹ ਇਸ ਨਹਿਰ 'ਚ ਲਿਫਟ ਕਰਕੇ ਪਾਉਣਾ ਪੈਣਾ ਹੈ। ਆਟੋਮੈਟਿਕਲੀ ਨਹੀਂ ਪਾਣੀ ਉੱਥੇ ਆਉਣਾ, ਉਹ ਉੱਥੋਂ ਲਿਫਟ ਕਰਨਾ ਪੈਣਾ, ਫੇਰ ਪਾਣੀ ਪਾਉਣਾ ਪੈਣਾ। ਫਿਰ ਇਸ ਤੋਂ ਬਾਅਦ ਨਹਿਰ ਗਿੱਦੜਬਾਹਾ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ, ਉੱਥੇ ਫਿਰ ਪਾਣੀ ਸਾਨੂੰ ਜਿਹੜੇ ਲਿਫਟ ਕਰਨਾ ਪੈਣਾ ਹੈ। ਅਗਰ ਤੁਸੀਂ 22 ਬਲਾਕਾਂ ਦੇ ਵਿੱਚ ਪਾਣੀ ਪਹੁੰਚਾਉਣਾ ਹੈ ਤੇ ਦੁਬਾਰਾ ਫਿਰ ਉੱਥੋਂ ਪਾਣੀ ਲਿਫਟ ਕਰਨਾ ਪੈਣਾ ਹੈ। ਜਿਹੜੇ ਪੁਰਾਣੇ ਮਾਹਿਰ ਲੋਕ ਹੈ, ਉਹ ਗੱਲ ਇਹ ਕਹਿੰਦੇ ਆ ਕਿ ਚੜ੍ਹਦੇ ਵਾਲੇ ਪਾਸੇ ਪਾਣੀ ਜਾਂਦਾ ਨਹੀਂ ਹੈ। ਜਿੰਨੇ ਵੀ ਲੋਕ ਉੱਥੇ ਗੱਲਾਂ ਕਰਦੇ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਔਖਾ ਕੰਮ ਹੈ, ਇਸੇ ਕਰਕੇ ਉਹ ਪਾਣੀ ਲਿਫਟ ਦੀ ਗੱਲ ਕਰਦੇ ਵੀ ਲਿਫਟ ਕਰਾਂਗੇ ਤੇ ਪਾਣੀ ਪਹੁੰਚਾਵਾਂਗੇ 22 ਬਲਾਕਸ ਦੇ ਵਿੱਚ। ਸੋ ਮੇਰੇ ਕਹਿਣ ਦਾ ਮਤਲਬ ਇਹ ਪਾਣੀ ਕਿਵੇਂ ਪਹੁੰਚੇਗਾ, ਟੈਕਨੀਕਲ ਪਹਿਲਾਂ ਫੇਲ ਕੀਤਾ ਹੋਇਆ, ਇਹ ਕਿਵੇਂ ਪਹੁੰਚਾਉਣਗੇ, ਇਹ ਕੁਐਸਚਨ ਮਾਰਕ ਹੈ, ਇਹ ਚਿੰਤਾ ਦਾ ਵਿਸ਼ਾ ਹੈ, ਇਹ ਪੜਤਾਲ ਦਾ ਵਿਸ਼ਾ ਹੈ। ਇਹਦੇ ਨਾਲ ਨਾਲ ਉਹ ਕਹਿੰਦੇ ਆ ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ 7 ਮਿੰਟ ਇੱਕ ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਵਾਰੀ ਦੇ। ਹੁਣ 7 ਮਿੰਟਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜ਼ਿਮੀਂਦਾਰ ਦਾ, ਕਿਸਾਨ ਦਾ ਏਕੜ ਹੈ ਜਿਹੜਾ, ਉਹਦੇ ਚ ਪਾਣੀ ਪਹੁੰਚੇਗਾ ਨਹੀਂ। 7 ਮਿੰਟ ਹਫ਼ਤਾਵਾਰ ਵਾਰੀ ਮਿਲੂਗੀ ਜਿਵੇਂ ਮਿਲਦੀ ਹੈ, ਤੇ 7 ਮਿੰਟ ਪ੍ਰਤੀ ਏਕੜ ਮਿਲੇਗਾ।
ਇਹ ਜਿਹੜਾ ਏਰੀਆ ਚੋਂ ਨਹਿਰ ਨਿਕਲਣੀ ਹੈ, ਵੈਸੇ ਮੈਂ ਦੱਸਣਾ ਚਾਹੁੰਦਾ, ਇਹ ਤਿੰਨ ਜ਼ੋਨ ਬਣਾਏ ਜਾਂਦੇ ਹੈ। ਇੱਕ ਬਣਾਇਆ ਜਾਂਦਾ ਹੈ ਯੈਲੋ, ਇੱਕ ਗ੍ਰੀਨ ਤੇ ਇੱਕ ਔਰੇਂਜ। ਜਿਹੜਾ ਗ੍ਰੀਨ ਹੁੰਦਾ ਉੱਥੇ ਮਤਲਬ ਵਾਧੂ ਪਾਣੀ ਹੈ, ਜਿਹੜਾ ਔਰੇਂਜ ਹੈ ਉੱਥੇ ਵੀ ਪਾਣੀ ਦਾ ਇੰਤਜ਼ਾਮਾਤ ਹੈਗਾ। ਔਰੇਂਜ, ਹਾਂ, ਔਰ ਜਿਹੜਾ ਔਰੇਂਜ ਹੈ, ਸੌਰੀ, ਉਹਦੇ 'ਚ ਪਾਣੀ ਜਿਹੜਾ ਉੱਥੇ ਖਤਰਨਾਕ ਹੈ, ਪਾਣੀ ਨਹੀਂ ਹੈ।
ਔਰੇਂਜ ਖਤਰਨਾਕ।
ਇਹ ਜੀਰਾ ਬਲਾਕ ਦੇ ਵਿੱਚ ਜਿਹੜਾ ਹੈਗਾ ਉਹ ਔਰੇਂਜ ਦਾ ਉੱਥੇ ਆਉਂਦਾ, ਅਦਰਵਾਈਜ਼ ਇਹ ਗ੍ਰੀਨ ਤੇ ਯੈਲੋ ਆਉਂਦਾ ਹੈ।
ਇੱਕੋ ਹੀ ਬਲਾਕ ਹੈ ਜਿਹੜੇ ਔਰੇਂਜ।
ਇੱਕੋ ਬਲਾਕ ਇਹ ਸਾਰੇ 22 ਬਲਾਕਾਂ ਦੇ ਵਿੱਚੋਂ ਔਰੇਂਜ ਹੈ, that is a Zira block, ਜਿੱਥੇ ਪਾਣੀ ਘੱਟ ਹੈ। ਪਰ ਪਾਣੀ ਜਿੰਨਾ ਮਰਜ਼ੀ ਵੱਧ ਘੱਟ ਹੋਵੇ ਜਾਂ ਵੱਧ ਹੋਵੇ, ਕਿਸਾਨ ਨੂੰ ਪਾਣੀ ਦੀ ਲੋੜ ਰਹਿੰਦੀ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਸਰਕਾਰ ਨੂੰ ਵੀ ਤੁਸੀਂ ਸਰਕਾਰ ਦੀ ਜ਼ਮੀਨ 'ਚ, ਰਾਜਸਥਾਨ ਦੀ ਸਰਕਾਰ ਦੀ ਜ਼ਮੀਨ 'ਚ ਇਹ ਨਹਿਰ ਕੱਢੋਗੇ, ਤੁਹਾਡਾ ਕੀ ਐਗਰੀਮੈਂਟ ਹੋਇਆ ਉਹਨਾਂ ਦੇ ਨਾਲ? ਤੁਹਾਨੂੰ ਜ਼ਮੀਨ ਉਹਨਾਂ ਨੇ ਫ੍ਰੀ ਦਿੱਤੀ ਹੈ? ਮੈਨੂੰ ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚੋਂ 6 ਕਿਊਸਿਕ ਪਾਣੀ, 6 ਤੋਂ 7 ਕਿਊਸਿਕ, ਹਜੇ ਪ੍ਰੋਪਰ ਨਹੀਂ ਹੈ ਮੇਰੇ ਕੋਲ ਇਨਫੋਰਮੇਸ਼ਨ ਵੀ ਪ੍ਰੋਪਰ ਕੀ 7 ਹੈ ਕਿ 8 ਹੈ, ਇਹ ਰਾਜਸਥਾਨ ਨੂੰ ਦੇਣਗੇ ਇਹਦੇ ਬਦਲੇ ਪਾਣੀ, ਕਿਉਂਕਿ ਜ਼ਮੀਨ ਕਿਉਂ ਦੇਣਗੇ ਉਹ ਆਪਣੀ ਇਹਨਾਂ ਨੂੰ? ਫੇਰ ਜ਼ਮੀਨ ਕਈ ਥਾਵਾਂ ਤੇ ਹੈ ਹੀ ਨਹੀਂ ਰਾਜਸਥਾਨ ਫੀਡਰ ਦੇ ਨਾਲ ਅੱਗੇ, ਕਿਉਂਕਿ ਮੇਰਾ ਤਾਂ ਇਲਾਕਾ ਹੈ, ਉਹ ਨਾਲ ਕਿਸਾਨ ਬਿਲਕੁਲ ਨਾਲ ਲੱਗ ਜਾਂਦੇ ਆ, ਰਾਜਸਥਾਨ ਫੀਡਰ ਦੀ ਧੁਰੋਂ ਧੁਰ ਨਹੀਂ ਹੈ ਉੱਥੋਂ ਤੱਕ। ਫਿਰ ਇਹ ਜ਼ਮੀਨ ਅਕਵਾਇਰ ਕਰਨੀ ਪਏਗੀ ਕਿਸਾਨਾਂ ਦੀ, ਉਹਨੂੰ ਮੁੱਲ ਕੀ ਦੇਣਗੇ ਇਹ ਕਿਸਾਨ ਨੂੰ? ਕੀ ਇਹਨਾਂ ਨੇ ਕੋਈ ਸਰਵੇ ਕਰ ਲਿਆ? ਸਰਵੇ ਕਰ ਲਿਆ, ਉਹਦਾ ਮੁੱਲ ਕੀ ਨਿਰਧਾਰਿਤ ਕੀਤਾ ਜੇ ਕਿਸਾਨ ਨੂੰ ਦੇਣਾ ਹੈ? ਕਿਸਾਨ ਹੋ ਸਕਦਾ ਜ਼ਮੀਨ ਵੇਚਣਾ ਨਾ ਚਾਹੁੰਦਾ ਹੋਵੇ, ਕਿਸਾਨ ਤੁਹਾਡੇ ਭਾਅ ਤੇ ਨਾ ਵੇਚਣਾ ਚਾਹੁੰਦਾ ਹੋਵੇ। ਤੁਸੀਂ ਇਹਦੇ ਵਾਸਤੇ ਕਿਹਾ ਵੀ ਸਾਡੇ ਕੋਲ 500 ਕਰੋੜ ਰੁਪਏ ਦੀ ਤਜਵੀਜ਼ ਹੈ, ਹੁਣ ਤੁਸੀਂ ਕਹੀ ਜਾਂਦੇ ਹੋ ਵੀ 2300 ਕਰੋੜ ਲੱਗੇਗਾ। ਕੀ ਤੁਸੀਂ ਬਜਟ ਦੇ ਵਿੱਚ ਇਸ ਨਹਿਰ ਤੇ ਜਿਹੜਾ 2300 ਕਰੋੜ ਰੁਪਏ ਦਾ ਖਰਚਾ ਆਉਣਾ ਉਹ ਰੱਖਿਆ? ਮੇਰੇ ਕਹਿਣ ਤੋਂ ਮਤਲਬ ਹੈ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਸ਼ਗੂਫੇ ਛੱਡੇ ਜਾ ਰਹੇ ਆ। ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ। ਤੁਸੀਂ ਮੈਡੀਕਲ ਕਾਲਜ ਵੀ ਕਿਹਾ ਸੀ ਕਿ ਮੈਂ 15 ਮੈਡੀਕਲ ਕਾਲਜ ਬਣਾਵਾਂਗਾ, ਹਜੇ ਤੱਕ ਪੰਜਾਬ 'ਚ ਇੱਕ ਨਵਾਂ ਸਕੂਲ ਨਹੀਂ ਬਣਿਆ, ਇੱਕ ਨਵਾਂ ਕਾਲਜ ਨਹੀਂ ਬਣਿਆ, ਇੱਕ ਨਵਾਂ ਪੁਲ ਨਹੀਂ ਬਣਿਆ, ਇੱਕ ਨਵਾਂ ਬੱਸ ਸਟੈਂਡ ਨਹੀਂ ਬਣਿਆ, ਇੱਕ ਨਵੀਂ ਚੀਜ਼ ਕੋਈ ਮੈਡੀਕਲ ਕਾਲਜ ਨਹੀਂ ਬਣਿਆ। ਤੁਸੀਂ ਮੈਨੂੰ ਦੱਸ ਦਿਓ ਵੀ ਫਲਾਨੀ ਚੀਜ਼, ਜਿਹੜੇ ਬੱਸ ਸਟੈਂਡ ਦਾ ਉਦਘਾਟਨ ਜਨਾਬ ਕਰ ਰਹੇ ਨੇ, ਉਹ ਕਾਂਗਰਸ ਸਮੇਂ ਦੇ। ਜੇ ਕੋਈ ਪਟਿਆਲੇ ਬੱਸ ਸਟੈਂਡ ਦਾ ਉਦਘਾਟਨ ਕੀਤਾ ਜਾਂ ਰੋਪੜ ਦਾ ਕੀਤਾ, ਇਹ ਇਹਨਾਂ ਦੀ ਟੈਂਡਰਿੰਗ, ਇਹਨਾਂ ਦੇ ਪੈਸੇ, ਇਹਨਾਂ ਦਾ ਪੈਸਿਆਂ ਦਾ ਲੋਨ, ਇਹ ਸਾਰੇ ਦੇ ਸਾਰੇ ਕਾਂਗਰਸ ਸਮੇਂ ਦੇ। ਉਹ ਡੇਟ ਕੱਢ ਕੇ ਦੇਖ ਲਓ।
ਹਸਪੀਟਲ ਵੀ।
ਕੋਈ ਵੀ ਚੀਜ਼, ਐਨੀ ਹਸਪੀਟਲ, ਤੁਸੀਂ ਇਹ ਦੱਸਣ ਵੀ 2.5 ਸਾਲਾਂ 'ਚ ਕੋਈ ਨਵੀਂ ਚੀਜ਼ ਨਹੀਂ ਬਣਾਈ, ਤੇ ਨਹਿਰ ਕਿੱਥੋਂ ਬਣਾ ਦੇਣਗੇ ਬਾਈ? ਪੈਸੇ ਨਹੀਂ, ਜ਼ਮੀਨ ਅਕਵਾਇਰ ਨਹੀਂ ਕੀਤੀ। ਅਗਰ ਖਾਲਾ ਬਣਾਉਣਾ ਹੋਵੇ ਨਾ, 30 ਕਿੱਲੇ ਖਾਲਾ, ਤਾਂ 6 ਮਹੀਨੇ ਲੱਗ ਜਾਂਦੇ ਆ 30 ਕਿੱਲੇ ਬਣਾਉਣਾ ਹੋਵੇ। ਇਹ ਸਰਾਸਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਮਾਨ ਸਾਹਿਬ ਦੁਆਰਾ। ਔਰ ਇਹੋ ਜਿਹੇ ਵਾਅਦੇ ਪਹਿਲਾਂ ਮਾਨ ਸਾਹਿਬ ਨੇ ਪਹਿਲਾਂ ਕਈ ਵਾਰੀ ਕੀਤੇ। ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਭਾਈ, ਤੁਹਾਨੂੰ ਅਸੀਂ BMW ਦਾ ਕਾਰਖਾਨਾ ਦੇਵਾਂਗੇ। ਆ ਮੇਰੇ ਕੋਲੇ ਹੈਗੇ ਇਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ। ਕਹਿੰਦੇ ਸੀ ਗੋਲਡੀ ਬਰਾੜ ਫੜ ਲਿਆ, ਕਹਿੰਦੇ ਸੁਖ ਵਿਲਾ ਚ ਕਿਰਾਏ ਤੇ ਦਿਆ ਕਰਾਂਗੇ, ਇਹਨੂੰ ਰੈਂਟ ਤੇ ਦੇਾਂਗੇ, ਜਿਹੜਾ ਸੁਖਬੀਰ ਬਾਦਲ ਦਾ ਹੋਟਲ ਹੈ। ਪੰਚਾਇਤੀ ਜ਼ਮੀਨ ਖਾਲੀ ਕਰਾ ਲਾਂਗੇ ਸਾਰੀ। ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜੀ ਜ਼ਮੀਨ ਇਹਨਾਂ ਨੇ ਖਾਲੀ ਕਰਾਈ ਹੈ, ਕਿਹੜੀ ਨਹੀਂ ਕਰਾਈ। ਫਿਰ ਕਹਿੰਦੇ ਸੀ ਐਮਐਸਪੀ 5 ਮਿੰਟਾਂ 'ਚ ਲਿਆ ਕਰਾਂਗੇ। ਫਿਰ ਕਹਿੰਦੇ ਸੀ ਜਿਹੜੀ ਡਰੱਗਸ ਹੈ, ਇਹ ਪਹਿਲੇ 4 ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ। 15 ਅਗਸਤ ਨੂੰ ਹੁਣ ਤਾਂ ਜਾ ਕੇ ਅਰਦਾਸ ਕਰਾ ਕੇ ਆਏ ਸੀ ਉਹ, 15 ਅਗਸਤ ਦੁਬਾਰੇ ਆਉਣ ਵਾਲੀ ਹੈ। ਨਸ਼ਾ 4 ਗੁਣੇ ਹੋ ਗਿਆ। ਫਿਰ ਕਹਿੰਦੇ ਸੀ ਜਿਹੜਾ ਬੇਅਦਬੀ ਦਾ ਇਨਸਾਫ ਹੈ, ਇਹ ਅਸੀਂ 24 ਘੰਟਿਆਂ 'ਚ ਦਵਾ ਦਿਆਂਗੇ। ਹੁਣ ਇਹਨਾਂ ਦੇ ਐਮਐਲਏ ਕੁਐਸਚਨ ਮਾਰਕ ਇਹਨਾਂ ਦੇ ਕਰ ਰਹੇ ਨੇ। ਸੋ ਇਹ ਤਾਂ ਉਹ ਗੱਲ ਬਣੀ, ਕਣਕ ਖੇਤ ਕੁੜੀ ਪੇਟ, ਆ ਜਵਾਈਆ ਮੰਡੇ ਖਾ। ਯਾਰ ਕਮਾਲ ਹੈ, ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ, ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ? ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਜਿੱਥੇ ਜਿੱਥੇ ਚੁਣਾਵ ਹੋ ਰਹੇ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਇਹਨਾਂ ਦੇ ਝੂਠੇ ਲਾਰਿਆਂ 'ਚ ਬਿਲਕੁਲ ਨਾ ਆਇਓ। ਇਹ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਹੋ ਰਿਹਾ ਹੈ ਔਰ ਕਿਸੇ ਪ੍ਰਕਾਰ ਦਾ ਕੋਈ ਵਿਕਾਸ, ਕੋਈ ਏਜੰਡਾ ਨਹੀਂ ਹੈ। ਆ ਪਿੱਛੇ ਪਤਾ ਲੱਗਿਆ ਕਿ 5 ਕਰੋੜ ਰੁਪਏ ਤੇ ਰੈਲੀ ਤੇ ਹੀ ਖਰਚਤਾ। 5 ਕਰੋੜ, ਇਹ ਸਹੀ ਬਦਲਾਵ ਹੈ। ਮਗਰਲੀਆਂ ਸਰਕਾਰਾਂ ਨੇ, ਨਾ ਅਕਾਲੀ ਦਲ ਨੇ ਨਾ ਕਾਂਗਰਸ ਨੇ, ਕਢਾ ਕੇ ਦੇਖ ਲਓ ਆਰਟੀਆਈ, ਕਿਸੇ ਰੈਲੀ ਤੇ ਸਰਕਾਰ ਦਾ 5 ਕਰੋੜ ਰੁਪਏ ਨਹੀਂ ਖਰਚਿਆ। ਇੱਕ ਰੈਲੀ ਤੇ 5 ਕਰੋੜ। ਤੇ ਜਿਹੜਾ ਕਰੋੜਾਂ ਰੁਪਈਆ ਬਾਹਰਲੇ ਸੂਬਿਆਂ 'ਚ ਜਾ ਜਾ ਕੇ ਔਰ ਕਿਸ ਤਰ੍ਹਾਂ ਜਿਹੜਾ ਸਰਕਾਰ ਦੇ ਲੋਕਾਂ ਦੇ ਪੈਸੇ ਦੀ ਧੱਜੀਆਂ ਉਡਾਈਆਂ ਜਾ ਰਹੀਆਂ, ਉਹ ਵੀ ਤੁਹਾਨੂੰ ਪਤਾ ਹੈ, ਮਸ਼ਹੂਰੀਆਂ ਤੇ 900 ਕਰੋੜ ਰੁਪਏ ਦਾ ਬਜਟ ਹੈ। ਸੋ ਕਿਸ ਪ੍ਰਕਾਰ ਇਹਨਾਂ ਨੇ ਕਰਜ਼ਾ ਚੜਾਤਾ ਅੱਜ ਪੰਜਾਬ ਦੇ ਸਿਰ ਤੇ ਕੋਈ ਇਨਫਰਾ ਨਹੀਂ ਬਣਾਇਆ। ਕਰਜ਼ਾ ਚੜਾ ਦਿਓ, 67,000 ਕਰੋੜ ਰੁਪਇਆ ਕਰਜ਼ਾ ਚੜਾਤਾ ਤੁਸੀਂ 2.5 ਸਾਲਾਂ 'ਚ, ਇਨਫਰਾ ਕੁਝ ਨਹੀਂ ਬਣਾਇਆ। ਸੋ ਮੈਂ ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਆ, ਤਾਂ ਜੋ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਸ਼ਗੂਫੇ ਛੱਡਣੇ, ਅੱਜ ਲੋਕ ਬੁਨਿਆਦੀ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਵੰਚਿਤ ਨੇ। ਸਾਡੇ ਗਿੱਦੜਬਾਹਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਮਗਰਲੇ 15 ਦਿਨਾਂ ਚੋਂ ਪਾਣੀ ਤੈਰਦਾ ਫਿਰਦਾ। 5 ਕਰੋੜ ਕੇ 7 ਕਰੋੜ ਦੀ ਇੱਕ ਪਾਈਪ ਪੈਣੀ ਹੈ, ਉਹ ਕੰਡਮ ਹੋ ਗਈ ਹੈ। ਮੇਨ ਰਾਈਜ਼ਿੰਗ ਲਾਈਨ ਕਹਿੰਦੇ ਆ ਜਿਹਨੂੰ, ਜਿਹੜੀ ਉੱਥੇ ਮੇਨ ਐਸਟੀਪੀ ਤੇ ਜਾਂਦੀ ਹੈ, ਉਹ ਨਹੀਂ ਬਦਲਾਅ ਕਰ ਸਕਦੇ। ਉਹ ਠੇਕੇਦਾਰ ਨੂੰ ਕਿਹਾ, ਯਾਰ ਬਲਾਕ ਬਦਲ ਦੇ ਜਿਹੜੇ ਕੰਡਮ ਹੈ, ਪੈਸੇ ਹੈ ਨਹੀਂ ਹੈ, ਬਾਅਦ ਚ ਟੈਂਡਰ ਕਰਾਂਗੇ। ਤੇ ਅਸੀਂ ਉੱਥੇ ਟੈਂਕੀਆਂ ਲਿਆ ਲਿਆ ਕੇ ਪਾਣੀ ਭਰ ਰਹੇ ਹਾਂ। ਆਹ ਹਾਲਾਤ ਹੈ ਲੋਕਾਂ ਦਾ। ਮੀਂਹ ਦਾ ਪਾਣੀ, ਸੀਵਰੇਜ ਦਾ ਪਾਣੀ, ਉਹ ਟੈਂਕੀਆਂ 8-10 ਲਾਈਆਂ ਵੀਆਂ, ਉਹਦੇ ਨਾਲ ਚੱਕ ਰਹੇ। ਮੇਰੇ ਆਪਦੇ ਘਰ ਦੇ ਬਾਹਰ ਮੁਕਤਸਰ ਸੀਵਰੇਜ ਦਾ ਪਾਣੀ ਤੈਰਦਾ ਫਿਰਦਾ। ਇਹ ਹਾਲਾਤ ਹੈ। ਇਹ ਪੂਰੇ ਪੰਜਾਬ ਦੀ ਕਹਾਣੀ ਹੈ।